ਹਾਂਜੀ ਦੋਸਤੋ ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਜਿਸ ਕਾਰਨ ਅੱਜ ਆਪਾਂ ਤੁਹਾਡੇ ਨਾਲ ਨਿੱਕੀ ਕਹਾਣੀ ਦੇ ਬਾਦਸ਼ਾਹ ਲਵੰਤ ਸਿੰਘ ਵਰਕ ਦੀ ਇੱਕ ਬਹੁਤ ਹੀ ਮਸ਼ਹੂਰ ਕਹਾਣੀ ਤੂੜੀ ਦੀ ਪੰਡ ਲੈ ਕੇ ਹਾਜ਼ਰ ਹੋਏ ਹਾਂ ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਊਗੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ-ਜਿਹੜੇ ਦੋਸਤ ਚੈਨਲ ਤੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਦੱਸਦਿਆ ਕਰੋ ਕਿ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਲੋਈ ਸ਼ੁਰੂ ਕਰਨ ਲੱਗਿਆਂ ਕਹਾਣੀ ਤੋੜੀ ਦੀ ਪੰਡ ਬਹਾਦਰ ਸਿੰਘ ਸੱਚਮੁੱਚ ਹੀ ਬੜਾ ਬਹਾਦਰ ਆਦਮੀ ਸੀ ਉਸ ਦੀ ਬਹਾਦਰੀ ਕੇਵਲ ਢਾਂ ਸੋਟੇ ਦੀ ਬਹਾਦਰੀ ਨਹੀਂ ਸੀ ਉਹ ਆਪਣੀ ਜਾਤ ਬਰਾਦਰੀ ਦੇ ਨਾਮ ਤੇ ਅਣਖ ਤੇ ਮਰ ਮਿਟਣ ਵਾਲਾ ਆਦਮੀ ਸੀ ਚੱਠਾ ਬਰਾਦਰੀ ਦੇ ਉੱਥੇ ਬਹੁਤ ਸਾਰੇ ਪਿੰਡ ਸਨ ਬਸੇ ਬਰਾਦਰੀ ਹੀ ਬਹਾਦਰ ਸਿੰਘ ਦੀ ਜਾਨ ਸੀ ਇਸ ਬਰਾਦਰੀ ਵਿੱਚ ਕਿਸੇ ਦਾ ਪੁੱਤਰ ਆਪਣਾ ਪੁੱਤਰ ਸੀ ਕਿਸੇ ਦੀ ਧੀ ਆਪਣੀ ਧੀ ਤੇ ਕਿਸੇ ਦੀ ਨੂੰ ਉਸ ਦੀ ਆਪਣੀ ਨੂੰ ਸੀ ਜੇ ਇਸ ਬਰਾਦਰੀ ਦੇ ਕਿਸੇ ਬੰਦੇ ਦੀ ਹੇਠੀ ਹੋ ਜਾਏ ਇਸ ਨੂੰ ਭਾਦਰ ਸਿੰਘ ਆਪਣੀ ਹੀਠੀ ਸਮਝਦਾ ਤੇ ਕਿਸੇ ਦਾ ਮਾਣ ਉਸਦਾ ਆਪਣਾ ਮਾਣ ਇਹ ਬਰਾਦਰੀ ਬਸ ਭਾਦਰ ਸਿੰਘ ਦਾ ਇੱਕ ਵੱਡਾ ਸਾਰਾ ਟੱਬਰ ਸੀ ਜਿਸ ਉੱਤੇ ਉਸਨੇ ਕੁਕੜੀ ਵਾਂਗ ਆਪਣੇ ਖੰਭ ਖਿਲਾ ਰਹੇ ਹੋਏ ਸਨ ਭਾਦਰ ਸਿੰਘ ਤੇ ਉਸਦੇ ਆਪਣੇ ਵਰਗੇ ਕੁਝ ਹੋਰ ਸਾਥੀ ਇਸ ਬਰਾਦਰੀ ਨੂੰ ਕੱਜ ਬੁਲੇਟ ਕੇ ਇਕੱਠਿਆਂ ਰੱਖਦੇ ਪੁਰਾਣੀਆਂ ਗੱਲਾਂ ਸੁਣਾ ਸੁਣਾ ਕੇ ਇਸ ਦਾ ਸਵੈ ਮਾਣ ਕਾਇਮ ਰੱਖਦੇ ਨਵੀਂ نسل ਦੇ ਮੁੰਡਿਆਂ ਨੂੰ ਉਹ ਛੱਟਾਂ ਦੀਆਂ ਇਕਮੁੱਠ ਹੋ ਕੇ ਲੜੀਆਂ ਤੇ ਕਟੀਆਂ ਢੀੜਾਂ ਦਾ ਹਾਲ ਦੱਸਦੇ ਇਸ ਤਰ੍ਹਾਂ ਪਿਛਲੇ ਸਮਿਆਂ ਵਿੱਚ ਉਹਨਾਂ ਪੱਟੀਆਂ ਤੇ ਖਰਲਾਂ ਨੂੰ ਉਹਨਾਂ ਦੇ ਪਿੰਡਾਂ ਵਿੱਚੋਂ ਭਜਾ ਕੇ ਉਹ ਪਿੰਡ ਮਲ ਲਈ ਤੇ ਉਹਨਾਂ ਦੀਆਂ ਜ਼ਮੀਨਾਂ ਆਪੋ ਵਿੱਚ ਵੰਡ ਕੇ ਉੱਥੇ ਨਵੇਂ ਪਿੰਡ ਵਸਾ ਲਏ। ਇਹੋ ਜਿਹੀਆਂ ਗੱਲਾਂ ਸੁਣਨ ਨਾਲ ਨਵੀਂ نسل ਦੇ ਮਨ ਇੱਕ ਦੂਜੇ ਦੇ ਨੇੜੇ ਰਹਿੰਦੇ ਤੇ ਸੰਗਲੀ ਦੀਆਂ ਘੁਰੀਆਂ ਵਾਂਗ ਉਹ ਆਪੋ ਵਿੱਚ ਜੁੜੇ ਰਹਿੰਦੇ। ਉਸ ਤਰ੍ਹਾਂ ਛੱਟਿਆਂ ਨੇ ਇਹਨਾਂ ਪਿੰਡਾਂ ਦੇ ਵਾਲੇ ਕੋਈ ਵਾਰਡ ਤੇ ਨਹੀਂ ਸੀ ਕੀਤੀ ਹੋਈ। ਬਾਹਰ ਦੇ ਲੋਕ ਇਹਨਾਂ ਪਿੰਡਾਂ ਦੇ ਆਰ-ਪਾਰ ਲੰਘਦੇ, ਤੁਰਦੇ, ਘੋੜੀਆਂ ਤੇ ਗੱਡਿਆਂ ਉੱਤੇ, ਮੋਟਰਾਂ ਤੇ ਪਰ ਉਹ ਇਸ ਬਰਾਦਰੀ ਤੇ ਕੋਈ ਅਸਰ ਨਾ ਪਾਉਂਦੇ। ਕਿਸੇ ਨੂੰ ਛੋਂਦੇ ਨਾ ਕਿਸੇ ਨੂੰ ਦਿਖਾ ਨਾ ਸਕਦੇ ਸਰਕਾਰ ਮਾਮਲਾ ਲੈਂਦੀ ਪੁਲਿਸ ਚੋਰੀ ਕਰਨ ਵਾਲਿਆਂ ਨੂੰ ਲੜਨ ਵਾਲਿਆਂ ਨੂੰ ਜੇਲ੍ਹ ਭਜਵਾ ਦਿੰਦੀ ਪਰ ਇਹ ਬਰਾਦਰੀ ਫਿਰ ਵੀ ਇਕਮੱਠ ਡੱਬੀ ਵਾਂਗ ਬੰਦ ਰਹਿੰਦੀ ਬਰਾਦਰੀ ਦੇ ਢਾਂਚੇ ਤੇ ਇਨ੍ਹਾਂ ਗੱਲਾਂ ਦਾ ਕੋਈ ਅਸਰ ਨਾ ਹੁੰਦਾ ਹਾਲ ਵਗਦੇ ਮੱਝਾਂ ਛੱਪੜ ਵਿੱਚ ਨਾਉਂਦੀਆਂ ਰੋਟੀਆਂ ਪਕਦੀਆਂ ਰਹਿੰਦੀਆਂ ਤੇ ਕੰਮੀ ਸੇਵਾ ਕਰਦੇ ਰਹਿੰਦੇ ਇਹ ਗੱਲਾਂ ਛੱਠਾਂ ਦੇ ਨਾਂ ਨੂੰ ਉੱਚਾ ਨੀਵਾ ਕਰਨ ਵਾਲੀਆਂ ਨਹੀਂ ਸਨ ਛੱਠਾਂ ਦੇ ਇਨ੍ਹਾਂ ਪਿੰਡਾਂ ਦੇ ਨੇੜੇ ਇੱਕ ਪਿੰਡ ਵੜੈਚਾਂ ਦਾ ਵੀ ਸੀ ਵੜੈਚਾਂ ਦਾ ਉਸ ਤਰ੍ਹਾਂ ਤੇ ਇੱਕੋ ਪੈਂਦੀ ਸੀ ਤੇ ਛੱਟਿਆਂ ਦੇ ਬਹੁਤੇ ਪਰ ਇੱਕ ਇੱਕ ਵੜੈਚ ਦੇ ਕਈ ਕਈ ਮਰੱਬੇ ਸਨ ਤੇ ਕਈ ਵੱਡਾਂ ਦੇ ਬਾਹਰ ਯੂਪੀ ਵਿੱਚ ਪਿੰਡਾਂ ਦੇ ਪਿੰਡ ਸਨ ਛੱਟਿਆਂ ਵਿਚਾਰਾਂ ਦੀ ਭੋਏ ਤੇ ਮਸਾਂ ਗੁਜ਼ਾਰੇ ਜੋਗੀ ਸੀ ਤੇ ਇਸ ਵਿੱਚ ਰੋਟੀ ਖਾਣ ਲਈ ਹਰ ਇੱਕ ਨੂੰ ਹੱਥੀਂ ਵਾਈ ਕਰਨੀ ਪੈਂਦੀ ਸੀ ਪਰ ਉਹਨਾਂ ਕਦੀ ਵੀ ਵੜੈਚਾਂ ਦੀ ਸੂਕਾ ਸ਼ਾਕੀ ਦਾ ਰੋਗ ਨਹੀਂ ਸੀ ਮੰਨਿਆ ਤੇ ਨਾ ਕਦੀ ਉਹਨਾਂ ਦੀ ਫੂੰਫਾਂ ਤੋਂ ਡਰੇ ਸਨ ਕਹਿੰਦੇ ਨੇ ਮੋਟਰਾਂ ਆਉਣ ਤੋਂ ਪਹਿਲਾਂ ਵੜੈਚਾਂ ਦਾ ਸਭ ਤੋਂ ਵੱਡਾ ਸਰਦਾਰ ਮਹਿਤਾਬ ਸਿੰਘ ਆਪਣੇ ਹਾਥੀ ਤੇ ਚੜ ਕੇ ਬਹਾਦਰ ਸਿੰਘ ਦੀ ਹਵੇਲੀ ਦੇ ਕੋਲੋਂ ਲੰਘ ਰਿਹਾ ਸੀ ਬਹਾਦਰ ਸਿੰਘ ਆਪਣੇ ਇੱਕ ਪੁੱਤਰ ਨੂੰ ਉਂਗਲ ਨਾਲ ਲਾਈ ਬਾਹਰ ਖੜਾ ਸੀ ਜਦੋਂ ਸਰਦਾਰ ਨੇੜੇ ਆਇਆ ਤਾਂ ਆਪਣੇ ਮੁੰਡੇ ਵੱਲ ਇਸ਼ਾਰਾ ਕਰਕੇ ਬਹਾਦਰ ਸਿੰਘ ਨੇ ਕਿਹਾ ਸਰਦਾਰ ਮਹਿਤਾਬ ਸਿਆ ਆ ਮੇਰਾ ਮੁੰਡਾ ਤੇਰੇ ਪਿੰਡ ਤੱਕ ਰਹਾਥੀ ਤੇ ਬਹਾਈ ਲਿਜਾ ਆਂਦਾ ਏ ਘਰ ਜਾਣਾ ਸਰਦਾਰ ਵਿਚਾਰਾ ਨਾ ਹਾਂ ਕਰਨ ਜੋਗਾ ਤੇ ਨਾ ਨਾ ਕਰਨ ਜੋਗਾ ਤਾਂ ਸਿਆਣਾ ਜਿਹਾ ਹੋ ਕੇ ਕਹਿਣ ਲੱਗਾ ਭਾਈ ਉੱਤੇ ਬਿਠਾ ਦੇ ਤੇ ਅਸੀਂ ਲਈ ਚੱਲਾਂਗੇ ਬਹਾਦਰ ਸਿੰਘ ਦੀ ਮੁੰਡਾ ਪਿੰਡ ਪੜਾਣ ਦੀ ਕੋਈ ਇੱਛਾ ਨਹੀਂ ਸੀ ਇਹ ਗੱਲ ਤਾਂ ਉਸਨੇ ਕੇਵਲ ਆਪਣੇ ਆਪ ਨੂੰ ਹਾਥੀ ਤੇ ਚੜੇ ਸਰਦਾਰ ਦੇ ਪਦਰ ਤੇ ਲੈਣ ਲਈ ਕਹੀ ਸੀ। ਭਦਰ ਸਿੰਘ ਉਸ ਵੇਲੇ ਇਕੱਲਾ ਨਹੀਂ ਬੋਲ ਰਿਹਾ ਸੀ। ਉਸ ਦੀ ਆਵਾਜ਼ ਵਿੱਚ ਉਸ ਦੇ ਸੈਂਕੜੇ ਸਾਥੀਆਂ ਦੀ, ਛੱਟਾਂ ਦੇ ਪਿੰਡਾਂ ਦੇ ਪਿੰਡਾਂ ਦੀ ਤਾਕਤ ਬੋਲ ਰਹੀ ਸੀ। ਇੱਕ ਵਾਰ ਡਿਸਟ੍ਰਿਕਟ ਬੋਰਡ ਦੀਆਂ ਚੋਣਾਂ ਸਨ। ਬੜੈਚਾਂ ਦਾ ਇੱਕ ਸਰਦਾਰ ਵੀ ਮੈਂਬਰੀ ਲਈ ਖਲੋ ਗਿਆ। ਇਹ ਮੋਟਰ ਤੇ ਚੜ ਕੇ ਵੋਟਾਂ ਮੰਗਣ ਭਦਰ ਸਿੰਘ ਦੇ ਪਿੰਡ ਆ ਗਿਆ। ਭਦਰ ਸਿੰਘ ਉਸ ਨੂੰ ਕੋਈ ਵੋਟਾਂ ਨਹੀਂ ਪਾਉਣਾ ਚਾਹੁੰਦਾ ਸੀ ਕਿਉਂਕਿ ਮੁਕਾਬਲੇ ਤੇ ਇੱਠਾਂ ਵਿੱਚੋਂ ਵੀ ਇੱਕ ਆਦਮੀ ਖਲੋਤਾ ਸੀ ਉਸ ਨੂੰ ਇੱਕ ਮੁਖੌਲ ਸੁਝਿਆ ਪੁੱਕਾ ਫੜੀ ਜਾਂਦੇ ਪਿੰਡ ਦੇ ਇੱਕ ਬੁੱਢੇ ਦਲਤਵਾਲ ਨੂੰ ਉਂਗਲੀ ਕਰਕੇ ਕਹਿਣ ਲੱਗਾ ਸਰਦਾਰ ਜੀ ਅਸੀਂ ਤੁਹਾਡੇ ਗਵਾਂਢੀ ਹੋਏ ਤੁਹਾ ਹੱਥੋਂ ਬਾਹਰ ਨਹੀਂ ਜਾ ਸਕਦੇ ਪਰ ਉਹ ਬਾਬਾ ਸਾਡਾ ਸਾਡੇ ਪਿੰਡ ਦਾ ਚੌਧਰੀ ਹੈ ਜਿੱਧਰ ਉਹ ਆਖੇ ਉਧਰ ਹੀ ਸਾਰਾ ਪਿੰਡ ਵੋਟ ਪਾ ਦਿੰਦਾ ਹੈ ਤੁਸੀਂ ਉਹਨੂੰ ਜਰਾ ਮਨਾ ਲਓ ਸਰਦਾਰ ਵਿਚਾਰਾ ਭੱਜ ਕੇ ਉਸ ਦਲਤ ਪਿੱਛੇ ਗਿਆ ਉਹ ਉਸ ਦਾ ਆਦਰ ਮਾਨ ਕਰਨ ਲਈ ਉਸ ਦੇ ਨੇੜੇ ਨੇੜੇ ਹੋਵੇ ਤੇ ਦਲਤ ਵਿਚਾਰਾ ਪਰਾਂ ਹੋਵੇ ਕੋਈ ਸਰਦਾਰ ਕਿਧਰੇ ਪਿੱਟਿਆ ਨਾ ਜਾਵੇ ਪਿੱਛੋਂ ਭਦਰ ਸਿੰਘ ਤੇ ਉੱਥੇ ਬੈਠੇ ਹੋਰ ਬੰਦੇ ਦਾ ਹਾਸਾ ਨਿਕਲ ਗਿਆ ਤੇ ਸਰਦਾਰ ਵਿਚਾਰਾ ਸ਼ਰਮਿੰਦਾ ਹੋ ਕੇ ਆਪਣੇ ਪਿੰਡ ਨੂੰ ਮੁੜ ਗਿਆ ਪਿੱਛੋਂ ਸਰਦਾਰ ਕਹਿੰਦਾ ਫਿਰਦਾ ਸੀ ਭਾਈ ਛੱਠਾਂ ਦੇ ਦਿਵਾਲੇ ਤੇ ਇੱਕ ਵਲਗਨ ਵਾਲਿਆ ਹੋਇਆ ਏ ਇਸ ਵਿੱਚੋਂ ਲੰਗਣਾ ਬੜਾ ਔਖਾ ਏ ਇੱਕ ਦਿਨ ਛੱਠਾਂ ਦੇ ਇਸ ਵਲਗਨ ਵਿੱਚ ਮਘੋਰਾ ਹੋਣ ਦੀ ਖਬਰ ਆਈ ਇੱਕ ਫੌਜੀ ਛੱਠੇ ਨੇ ਆਪਣੀ ਪਹਿਲੀ ਵਰਟੀ ਛੱਡ ਕੇ ਕੋਈ ਹੋਰ ਵਿਆਹ ਕਰ ਲਿਆ ਤੇ ਉਸਦੀ ਪਹਿਲੀ ਵਰਟੀ ਆਪਣੀ ਛੋਟੀ ਜਹੀ ਕੁੜੀ ਸਮੇਤ ਆਪਣੇ ਪੇਕਿਆਂ ਦੇ ਘਰ ਰਹਿੰਦੀ ਸੀ ਪੇਕਿਆਂ ਦਾ ਹੱਥ ਤੰਗ ਵੇਖ ਕੇ ਕੋਸ ਵਰਤਨੇ ਸ਼ਹਿਰ ਵਿੱਚ ਜਾ ਕੇ ਕਿਸੇ ਦੇ ਘਰ ਨੌਕਰੀ ਕਰ ਲਈ। ਇਹ ਆਦਮੀ ਕਿਸੇ ਦਫ਼ਤਰ ਵਿੱਚ ਨੌਕਰ ਸੀ। ਹੌਲੀ-ਹੌਲੀ ਗੱਲ ਨਿਕਲ ਆਈ ਕਿ ਛੱਠਾਂ ਦੀ ਨੂੰ ਸ਼ਹਿਰ ਵਿੱਚ ਕਿਸੇ ਦੇ ਘਰ ਨੌਕਰੀ ਕਰਦੀ ਹੈ। ਭਦਰ ਸਿੰਘ ਜਦ ਇਹ ਸੁਣਿਆ ਤਾਂ ਉਸ ਨੂੰ ਬੜਾ ਦੁੱਖ ਹੋਇਆ। ਜਿਉਂ ਨਾ ਦੀ ਨੂੰ ਕਿਸੇ ਦੇ ਘਰ ਨੌਕਰੀ ਕਰਦੀ ਫਿਰੇ ਤਾਂ ਉਹਨਾਂ ਦੀ ਕੀ ਇੱਜ਼ਤ ਰਹੇਗੀ? ਕੀ ਹੋਇਆ? ਜੋ ਉਸਦੀ ਆਪਣੀ ਨੂੰ ਨਹੀਂ ਸੀ, ਉਹਨਾਂ ਦੇ ਪਿੰਡ ਦੀ ਵੀ ਨਹੀਂ ਸੀ। ਫਿਰ ਵੀ ਉਹ ਛੱਠਾਂ ਦੀ ਨੂੰ ਸੀ ਤੇ ਇਸ ਲਈ ਭਦਰ ਸਿੰਘ ਦੀ ਆਪਣੀ ਨੂੰ ਸੀ। ਭਦਰ ਸਿੰਘ ਘਰੋਂ ਕੁਝ ਐਡਾ ਸੌਖਾ ਨਹੀਂ ਸੀ। ਫਿਰ ਵੀ ਉਹ ਨਹੀਂ ਚਾਹੁੰਦਾ ਸੀ ਕਿ ਛੱਠਾਂ ਦੀ ਇੱਕ ਨੋਹ ਸ਼ਹਿਰ ਵਿੱਚ ਨੌਕਰੀ ਕਰਦੀ ਫਿਰੇ ਪਰ ਇਸ ਵਿੱਚ ਉਸ ਵਿਚਾਰੀ ਦਾ ਕੀ ਕਸੂਰ ਸੀ ਜੋ ਉਸ ਦਾ ਢੱਡਣਾ ਟੁਰੇ ਉਸ ਨੌਕਰੀ ਤਾਂ ਕਰਨੀ ਹੋਈ ਇਸ ਮਾਮਲੇ ਨੂੰ ਨਿਯਠਣ ਦਾ ਇੱਕੋ ਇੱਕ ਢੰਗ ਸੀ ਕਿ ਭਦਰ ਸਿੰਘ ਉਸ ਨੂੰ ਆਪਣੇ ਘਰ ਲਿਆਵੇ ਉਸ ਨੂੰ ਘਰ ਲਿਆਉਣ ਲਈ ਸਲਾਹ ਭਦਰ ਸਿੰਘ ਆਪਣੇ ਪੁੱਤਰ ਨਾਲ ਵੀ ਕੀਤੀ ਛੱਠਾਂ ਦੀ ਨੋਹ ਦਾ ਕਿਸੇ ਦੇ ਘਰ ਨੌਕਰੀ ਕਰਨਾ ਮੁੰਡੇ ਦੇ ਸਵੈਮਾਨ ਨੂੰ ਵੀ ਸੱਟ ਮਾਰਦਾ ਸੀ ਪਰ ਉਸ ਨੂੰ ਇਹ ਵੀ ਪਸੰਦ ਨਹੀਂ ਸੀ ਕਿ ਭਦਰ ਸਿੰਘ ਉਸ ਜਨਾਨੀ ਦਾ ساری ਉਮਰ ਦਾ ਖਰਚ ਆਪਣੇ ਸਿਰ ਤੇ ਚੁੱਕ ਲਵੇ ਜਸ ਤਰ੍ਹਾਂ ਕਿਸਦਾ ਝੱਟ ਲੰਗੇ ਉਸ ਲੰਗਾਣਾ ਹੀ ਹੋਇਆ ਬਾਪੂ ਤੈਨੂੰ ਇਸ ਨਾਲ ਕੀ ਤੂੰ ਕੋਈ ਸਾਰੀ ਦੁਨੀਆ ਨੂੰ ਘਰ ਬੈਠਾ ਰੋਟੀਆਂ ਦੇ ਸਕਨਾ ਉਸਦੇ ਪੁੱਤਰ ਨੇ ਦਲੀਲ ਦਿੱਤੀ ਪਰ ਭਦਰ ਸਿੰਘ ਲਈ ਇਹ ਕੋਈ ਲੰਮੀਆਂ ਬੈਸਾਂ ਦਾ ਸਵਾਲ ਨਹੀਂ ਸੀ ਸਗੋਂ ਇੱਕ ਔਰਤ ਨੂੰ ਆਪਣੇ ਘਰ ਰੋਟੀ ਦੇ ਕੇ ਸਾਰੀ ਬਰਾਦਰੀ ਦੀ ਇੱਜ਼ਤ ਬਚਾਉਣ ਦਾ ਸਵਾਲ ਸੀ ਇੱਕ ਡਾਰੋਂ ਨਿਖੜੀ ਕੂੰਜ ਨੂੰ ਡਾਰ ਦੇ ਵਿੱਚ ਰਲਾਨ ਦਾ ਸਵਾਲ ਸੀ ਭਦਰ ਸਿੰਘ ਨੂੰ ਇਹ ਨਿਸ਼ਚਾ ਸੀ ਕਿ ਜਿੰਨਾ ਚਿਰ ਉਹ ਸ਼ਹਿਰ ਵਿੱਚ ਨੌਕਰੀ ਕਰਦੀ ਸੀ ਉਨਾ ਚਿਰ ਉਹ ਆਰਮਨਾਲ ਰੋਟੀ ਨਹੀਂ ਖਾ ਸਕਦਾ ਅਖੀਰ ਉਸਔਰਤ ਨੂੰ ਸਮਝਾ ਬੁਝਾ ਕੇ ਆਪਣੇ ਘਰ ਲਿਆਇਆ ਇਸ ਤਰ੍ਹਾਂ ਛੱਠਾਂ ਦੇ ਦਿਵਾਲੇ ਦੇ ਬਲਕਨ ਵਿੱਚ ਜੋ ਮਘੋਰਾ ਹੋ ਗਿਆ ਸੀ ਉਸ ਨੂੰ ਬੰਦ ਕਰ ਦਿੱਤਾ ਉਹ ਬਹਾਦਰ ਸਿੰਘ ਘੋੜੀ ਤੇ ਚੜ ਕੇ ਪਿੰਡੋਂ ਪਿੰਡ ਜਾਂਦਾ ਤੇ ਆਪਣੇ ਇਸ ਕੰਮ ਬਾਰੇ ਲੋਕਾਂ ਦੇ ਪ੍ਰਤੀਕਰਮ ਦੀਆਂ ਕੰਸੂਆਂ ਲੈਂਦਾ ਉਸਦੇ ਕੰਮ ਦੀ ਹਰ ਪਾਸੇ ਸਲਾਹ ਗਈ ਛਲਾਗਾ ਸੀ ਇਸ ਗੱਲ ਨੂੰ ਕਈ ਸਾਲ ਬੀਤ ਗਏ ਬਹਾਦਰ ਸਿੰਘ ਦੇ ਵਟੇਰੇ ਹੋ ਰਹੇ ਸਰੀਰ ਨੇ ਕਈ ਸਾਲ ਹੋਰ ਵੇਖੇ ਤੇ ਚੋਣਾ ਇੱਕ ਵਾਰ ਫਿਰ ਆ ਗਈਆਂ ਇੱਕ ਪਾਸੇ ਇੱਕ ਛੱਠਾ ਖਲੋਤਾ ਸੀ ਤੇ ਉਸ ਦੇ ਮੁਕਾਬਲੇ ਵਿੱਚ ਸ਼ਹਿਰ ਦਾ ਇੱਕ ਵਕੀਲ ਸੀ ਭਦਰ ਸਿੰਘ ਲਈ ਵੋਟ ਪਾਣ ਦਾ ਸਵਾਲ ਬਿਲਕੁਲ ਸਾਫ਼ ਸੀ ਸਾਰੇ ਛੱਠਿਆਂ ਨੂੰ ਚਾਹੀਦਾ ਸੀ ਕਿ ਉਹ ਛੱਠੇ ਉਮੀਦਵਾਰ ਨੂੰ ਵੋਟਾਂ ਪਾ ਦੇਣ ਤੇ ਹੋਰ ਪੈਸੇ ਟਕੇ ਨਾਲ ਵੀ ਉਸ ਦੀ ਸਹਾਇਤਾ ਕਰਨ ਪਰ ਉਸ ਵਕੀਲ ਨੇ ਇੱਕ ਹੋਰ ਜਾਲ ਸੁੱਟਾਇਆ ਸੀ ਉਸ ਨੇ ਛੱਠਾਂ ਦੇ ਪਿੰਡਾਂ ਵਿੱਚ ਇਹ ਗੱਲ ਧਮਾ ਦਿੱਤੀ ਕਿ ਜੇ ਸਾਰੇ ਛੱਠੇ ਉਸ ਨੂੰ ਵੋਟ ਪਾਣ ਤਾਂ 10000 ਰੁਪਏ ਲਾ ਕੇ ਉਹਨਾਂ ਦੇ ਇੱਕ ਵੱਡੇ ਪਿੰਡ ਵਿੱਚ ਹਾਈ ਸਕੂਲ ਖੋਲ੍ਹ ਦੇਵੇਗਾ ਸਾਰੇ ਫੌਜੀ ਪੈਨਸ਼ਨੀਏ ਇਸ ਕਰਕੇ ਉਸ ਵਕੀਲ ਨੂੰ ਵੋਟਾਂ ਪਾਣ ਦੇ ਹੱਕ ਵਿੱਚ ਸਨ ਜੇ ਸਕੂਲ ਬਣ ਗਿਆ ਉਹ ਆਖਦੇ ਤਾਂ ਮੁੰਡੇ ਪੜਨਗੇ ਤੇ ਨੌਕਰੀਆਂ ਤੇ ਲੱਗਣਗੇ ਅੱਗੇ ਹੀ ਜ਼ਮੀਨਾਂ ਸੌੜੀਆਂ ਹੋ ਰਹੀਆਂ ਨੇ ਮੈਂਬਰ ਦਾ ਕੀ ਫੈਰਾ ਚੱਠਾ ਹੋ ਗਿਆ ਤਾਂ ਕਿ ਜੇ ਵਕੀਲ ਹੋ ਗਿਆ ਤਾਂ ਕਿ ਬਹੁਤ ਲੋਕ ਫੌਜੀਆ ਦੇ ਮਦਰ ਲੱਗ ਟੁਰੇ ਤੇ ਇਹ ਫੈਸਲਾ ਹੋਇਆ ਕਿ ਸਾਰੀਆਂ ਵੋਟਾਂ ਵਕੀਲ ਨੂੰ ਹੀ ਪਾਈਆਂ ਜਾਣ ਤੇ ਚੱਠਾ ਉਮੀਦਵਾਰ ਬੈਠ ਜਾਵੇ ਜਿਸ ਦਿਨ ਇਹ ਫੈਸਲਾ ਹੋਇਆ ਉਹ ਦਿਨ ਬਹਾਦਰ ਸਿੰਘ ਲਈ ਬੜਾ ਔਖਾ ਸੀ ਉਸ ਦਾ ਜੀ ਕਰਦਾ ਸੀ ਕਿ ਉਹ ਆਪਣੀ ਸਾਰੀ ਜ਼ਮੀਨ ਵੇਚ ਕੇ ਰੁਪਈਆ ਇਕੱਠਾ ਕਰੇ ਤੇ ਫਿਰ ਲੋਕਾਂ ਨੂੰ ਕਵੇ ਆਓ ਮੈਂ ਤੁਹਾਨੂੰ ਸਕੂਲ ਬਣਵਾ ਦਿੰਦਾ ਹਾਂ ਤੁਸੀਂ ਵੋਟਾਂ ਆਪਣੇ ਚੱਠੇ ਭਰਾ ਨੂੰ ਪਾਓ ਤਕੜੇ ਹੋਵੋ ਐਵੇਂ ਕੁਵਦਰ ਉਦਰ ਦੀਆਂ ਰੋੜਾਂ ਨਾਲ ਰੁੜੇ ਫਿਰਦੇ ਹੋ ਪਰ ਉਸ ਦੀ ਜ਼ਮੀਨ ਸ਼ਾਇਦ ਇਹਨੇ ਰਪਈਆਂ ਦੀ ਹੈ ਹੀ ਨਹੀਂ ਸੀ ਤੇ ਨਾਲੇ ਜ਼ਮੀਨ ਵੇਚਣਾ ਕਿਹੜਾ ਸੌਖਾ ਕੰਮ ਸੀ ਉਸ ਨੂੰ ਬੜਾ ਅਫਸੋਸ ਸੀ ਕਿ ਆਲੇ ਦੁਆਲੇ ਤੋਂ ਆਰਥਿਕ ਕੰਗਾ ਆ ਕੇ ਉਸ ਦੇ ਇਲਾਕੇ ਨੂੰ ચીਰ ਰਹੀਆਂ ਸਨ ਤੇ ਉਹਨਾਂ ਦੇ ਆਪਣੇ ਘਰ ਵਿੱਚ ਬਾਹਰਲੇ ਲੋਕ ਚੌਧਰੀ ਬੰਦ ਜਾਂਦੇ ਸਨ ਭਦਰ ਸਿੰਘ ਦੇ ਪਿੰਡ ਦਾ ਇੱਕ ਜੱਟ ਮੁੰਡਾ ਜ਼ਮੀਨ ਤੇ ਗੁਜ਼ਾਰਾ ਨਾ ਹੁੰਦਾ ਵੇਖ ਕੇ ਟਾਂਗਾ ਵਾਉਣ ਲੱਗ ਪਿਆ ਸੀ ਭਾਦਰ ਸਿੰਘ ਨੂੰ ਇਹ ਕੰਮ ਕੁਝ ਭੈੜਾ ਜਿਹਾ ਲੱਗਦਾ ਸੀ। ਟਾਂਗੇ ਵਾਲਾ ਜਨੇ ਖਣੇ ਦਾ ਨੌਕਰ ਸੀ। ਜਿਸ ਦੇ ਬੋਝੇ ਵਿੱਚ 4 ਪੈਸੇ ਹੋਣ, ਉਸੇ ਨੇ ਹੀ ਜੀ ਜੀ ਤੇ ਉਸੇ ਦਾ ਹੀ ਦਬੈਲ। ਪਰ ਇਸ ਕੰਮ ਵਿੱਚ ਇੱਕ ਹੋਰ ਗੱਲ ਜੋ ਭਾਦਰ ਸਿੰਘ ਨੂੰ ਵਧੇਰੇ ਚੁਬਦੀ ਸੀ। ਇਹ ਸੀ ਕਿ ਹੋਰ ਟਾਂਗਿਆਂ ਵਾਲੇ ਕੋਈ ਮਹਿਰਾ ਸੀ ਤੇ ਕੋਈ ਨਾ ਹੀ। ਉਹ ਛੱਠੇ ਮੁੰਡੇ ਦੀ ਇਹਨਾਂ ਨਾਲ ਦੋਸਤੀ ਸੀ ਤੇ ਇਹਨਾਂ ਨਾਲ ਹੀ ਬੈਨ ਖਲੋਣਾ। ਕਿਸੇ ਵੇਖਣ ਵਾਲੇ ਲਈ ਤੇ ਇਹ ਬੁੱਝਣਾ ਵੀ ਔਖਾ ਸੀ ਕਿ ਉਹ ਛੱਠਾ ਦਾ ਮੁੰਡਾ ਸੀ ਕਿ ਝੌਰਾਂ ਦਾ। ਤੇ ਫਿਰ ਭਾਦਰ ਸਿੰਘ ਨੇ ਸੁਣਿਆ ਕਿ ਉਸ ਮੁੰਡੇ ਨੇ ਇੱਕ ਦਿਨ ਟਾਂਗੇ ਵਾਲੇ ਝਿਓਰ ਨੂੰ ਆਪਣੇ ਨਾਲ ਘਰ ਲਿਆਂਦਾ ਦੋਵਾਂ ਨੇ ਇਕੱਠੇ ਬੈਠ ਕੇ ਸ਼ਰਾਬ ਪੀਤੀ ਤੇ ਫਿਰ ਛੱਠੇ ਮੁੰਡੇ ਦੀ ਬੋਟੀ ਨੇ ਉਹਨਾਂ ਦੋਵਾਂ ਨੂੰ ਰੋਟੀਆਂ ਖਵਾਈਆਂ ਇਹ ਸੁਣ ਕੇ ਭਦਰ ਸਿੰਘ ਨੂੰ ਅੱਗ ਲੱਗ ਗਈ ਕੋਈ ਝਿਓਰ ਕਿਸੇ ਛੱਠੇ जाट ਦੇ ਘਰ ਬੈਠ ਕੇ ਸ਼ਰਾਬ ਪੀਏ ਤੇ ਫਿਰ ਛੱਠਿਆਂ ਦੀ ਨੂੰ ਉਸ ਝਿਓਰ ਨੂੰ ਰੋਟੀ ਖਵਾਈ ਇਹ ਗੱਲ ਬੁੱਢੇ ਹੋਏ ਭਦਰ ਸਿੰਘ ਤੋਂ ਵੀ ਜਰੀ ਜਾਣ ਵਾਲੀ ਨਹੀਂ ਸੀ ਅਗਲੇ ਦਿਨ ਜਦੋਂ ਟਾਂਗੇ ਵਾਲਾ ਮੁੰਡਾ ਭਦਰ ਸਿੰਘ ਨੂੰ ਮਿਲਿਆ ਤਾਂ ਉਸ ਨੇ ਉਸ ਨਾਲ ਗੱਲ ਛੇੜੀ ਸੋਹਣਿਆ ਪਾਉਤੇ ਨਹੀਂ ਨੱਚੀ ਹੋਰਾਂ ਨੂੰ ਘਰੀ ਲੈ ਕੇ ਸ਼ਰਾਬਾਂ ਪੀਂਦੇ ਚਾਚਾ ਝਿਉ ਹੋਵੇ ਕੋਈ ਸਰਦਾਰ ਹੋਵੇ ਟਾਂਗੇ ਵਾਲੇ ਸਾਰੇ ਟਾਂਗੇ ਵਾਲੇ ਹੁੰਦੇ ਨੇ ਪੁੱਤਰ ਟਾਂਗੇ ਵਾਲਾ ਤਾਂ ਹੋਇਆ ਨਾ ਤੂੰ ਅੱਡੇ ਤੇ ਪਿੰਡ ਵਿੱਚ ਤੇ ਤੂੰ ਸਾਡਾ ਪੁੱਤਰੇ ਸਾਡੀ ਨੋਹ ਕੋਲੇ ਤੇ ਨਾ ਨਾ ਝਿਉਰਾਂ ਨੂੰ ਰੋਟੀਆਂ ਖਵਾਇਆ ਕਰ ਝਿਉਰਾਂ ਸਾਡੇ ਭਾਂਡੇ ਮੰਜਨੇ ਨੇ ਕਿ ਸਾਡੇ ਸਵੇਂ ਬੈਠ ਕੇ ਸਾਡੀਆਂ ਨੋਹਾਂ ਹੱਥੋਂ ਰੋਟੀਆਂ ਖਾਣੀਆਂ ਨੇ ਮੇਰਾ ਅੱਡੇ ਤੇ ਟਾਂਗੇ ਵਾਲਾ ਹੋਇਆ ਨਹੀਂ ਚੱਲਦਾ ਚਾਚਾ ਰਾਹ ਵਿੱਚ ਜੇ ਮੇਰਾ ਟਾਂਗਾ ਪਾਸ ਪੈ ਜਾਏ ਜਾਂ ਮੇਰਾ ਸਾਝ ਟੁੱਟ ਜਾਏ ਜੇ ਮੇਰੇ ਘੋੜੇ ਨੂੰ ਕੁਝ ਹੋ ਜਾਏ ਤਾਂ ਕਿਸੇ ਟਾਂਗੇ ਵਾਲੇ ਨੇ ਹੀ ਆ ਕੇ ਮੇਰੀ ਬਾਹ ਫੜਨੀ ਹੈ ਨਾ ਜੇ ਕਿ ਸਵਾਰੀ ਮੇਰੇ ਨਾਲ ਵਧੀ ਘਟੀ ਗੱਲ ਕਰੇ ਤਾਂ ਮੈਂ ਟਾਂਗੇ ਵਾਲਾਂ ਦੇ ਸਿਰ ਤੇ ਹੀ ਉਸ ਦਾ ਜਵਾਬ ਦੇਣਾ ਹੈ ਨਾ ਜੇ ਅੱਡੇ ਦਾ ਠੇਕੇਦਾਰ ਫੀਸਾਂ ਵਧਾ ਦੇਵੇ ਤਾਂ ਸਾਰੇ ਟਾਂਗੇ ਵਾਲੇ ਨੇ ਇਕੱਠੇ ਹੀ ਲੜਨਾ ਮਰਨਾ ਹੈ ਨਾ ਸਾਡਾ ਤੇ ਬਸ ਹੁਣ ਉਹਨਾਂ ਨਾਲ ਹੀ ਭਾਈਚਾਰਾ ਬਰਾਦਰੀ ਹੈ ਤਾਂ ਵੀ ਪੁੱਤਰ ਆਪਣੀ ਜੰਮ ਦਾ ਰੋਗ ਤੇ ਰੱਖੀਦਾ ਹੈ ਨਾ ਨਹੀਂ ਚਾਚਾ ਸਾਡਾ ਰੋਗ ਤੇ ਆਪੋ ਵਿੱਚ ਰਲ ਮਿਲ ਕੇ ਰਹਿੰਦਾ ਹੀ ਹੈ ਇੱਕ ਦੂਜੇ ਤੋਂ ਵੱਡੇ ਬੰਨ ਵਿੱਚ ਨਹੀਂ ਉਹਤੇ ਹਰ ਕਿਸੇ ਨੂੰ ਰੋਟੀ ਕਮਾਉਣ ਤੋਂ ਵਰਜਦਾ ਫਿਰਨਾ ਹੈ ਤੂੰ ਆ ਨਾ ਬਸ ਆਪਣੀ ਆਕੜ ਵਿੱਚ ਘਰ ਬੈਠੇ ਰੋ ਭੁੱਖੇ ਮਰ ਜਾਓ ਅਗਲੇ ਦਿਨ ਤੂੰ ਆਂਦਾ ਪਿਆਸਾ ਨਿਸ਼ਾਨਾ ਤਹਿਸੀਲਦਾਰ ਦਾ ਅਰਦਲੀ ਕਿਉਂ ਬਣ ਗਿਆ ਹੈ ਸੋਹਰਾ ਖਤਰੇਟੇ ਜਿਹਾ ਤਹਿਸੀਲਦਾਰ ਦੇ ਭਾਂਡੇ ਮਾਈ ਦਾ ਫਿਰਦਾ ਹੈ ਭਦਰ ਸਿੰਘ ਚੁੱਪ ਹੋ ਗਿਆ ਛੱਠਾਂ ਦੇ ਕਿਲੇ ਵਿੱਚ ਬੜੀ ਕੋਝੀ ਮੋਰੀ ਹੋ ਗਈ ਸੀ ਤੇ ਜਿਸ ਨੇ ਇਹ ਮੋਰੀ ਕੀਤੀ ਸੀ ਉਹ ਇਸ ਨੂੰ ਆਪਣੀ ਰੋਟੀ ਕਮਾਣ ਲਈ ਸਾਹ ਲੈਣ ਲਈ ਜਿਉਂਦੇ ਰਹਿਣ ਲਈ ਜ਼ਰੂਰੀ ਸਮਝਦਾ ਸੀ ਕੁਝ ਸਾਲ ਹੋਰ ਲੰਘ ਗਏ ਭਦਰ ਸਿੰਘ ਅਮਰਤ ਸਰ ਗਿਆ ਸ਼ਹਿਰ ਦੇ ਨੇੜੇ ਨਾਖਾਂ ਦਾ ਇੱਕ ਬਾਗ ਸੀ ਬਾਗ ਵਾਲੇ ਨੇ ਇਸ ਵਿੱਚ 5-6 ਮੁੰਡੇ ਰਾਖੇ ਬਿਠਾਏ ਹੋਏ ਸਨ 4-5 ਮੁੰਡੇ ਦਲਤ ਸਨ ਤੇ ਇੱਕ ਮੁੰਡਾ ਸਿੱਖ ਭਦਰ ਸਿੰਘ ਉਹਨਾਂ ਕੋਲੋਂ ਨਾਖਾਂ ਲੈਣ ਬੈਠ ਗਿਆ ਇੱਕ ਮੁੰਡਾ ਇਕੱਲਾ ਹੋਣ ਕਰਕੇ ਉਹਨਾਂ ਦਲਤਾਂ ਵਿੱਚ ਬੜਾ ਔਖਾ ਸੀ ਉਹ ਸਾਰੇ ਉਸ ਦਾ ਮਖੌਲ ਉਡਾਂਦੇ ਪਰ ਉਹ ਇਕੱਲਾ ਹੋਣ ਕਰਕੇ ਉਹਨਾਂ ਦਾ ਕੁਝ ਨਹੀਂ ਕਰ ਸਕਦਾ ਸੀ ਉਸ ਨੇ ਕਦੀ ਦਲਤਾਂ ਨਾਲ ਸਾਵਾ ਹੋ ਕੇ ਖੇਲੋਣਾ ਨਹੀਂ ਸਿੱਖਿਆ ਸੀ ਇਸ ਲਈ ਉਹ ਉਹਨਾਂ ਵਿੱਚੋਂ ਕਿਸੇ ਨੂੰ ਆਪਣੇ ਨਾਲ ਵੀ ਨਹੀਂ ਮਿਲਾ ਸਕਦਾ ਸੀ ਉਸ ਵੇਲੇ ਵੀ ਉਹਨਾਂ ਦੀ ਆਪੋ ਵਿੱਚ ਗਰਮਾ-ਗਰਮੀ ਚੱਲਦੀ ਰਹਿੰਦੀ ਸੀ ਇੱਕ ਮੁੰਡਾ ਉਸ ਨੂੰ ਕਹਿ ਰਿਹਾ ਸੀ ਆਪਣੀ ਆਟੇ ਵਾਲੀ ਪ੍ਰਾਂਤ ਦੂਜੀ ਛਾਨ ਢੇਟ ਕਰ ਲੈ ਯਾਰ ਫੇਰ ਆਖੇਗਾ ਪਿੱਟਿਆ ਗਿਆ ਏ ਉਸ ਛਾਨ ਵਿੱਚ ਭੜਿਆ ਚੂਹੇ ਨੇ ਤੂੰ ਆਪਣੀ ਪ੍ਰਾਂਤ ਮੇਰੀ ਪ੍ਰਾਂਤ ਤੋਂ ਜਰਾ ਪਰਾਂ ਰੱਖ ਕ ਪਰਾਂ ਤੇ ਧੁੱਪੇ ਤੂੰ ਬੇਸਾਂ ਆਪਣਾ ਆਟਾ ਸੁਕਾ ਲੈਣਾ ਏ ਤੇ ਫਿਰ ਸਭ ਤੋਂ ਵੱਡੇ ਰਾਖੇ ਨੇ ਉਸ ਨੂੰ ਕਿਹਾ ਤੂੰ ਜਵਾਨ ਸਾਰਾ ਦਿਨ ਗੁੰਨਣ ਪਕਾਉਣ ਵਿੱਚ ਰਹਿਣਾ ਏ ਫੇਰਾ ਕਿਹੜੇ ਵੇਲੇ ਮਾਰਨਾ ਏ ਅਜਾਉਂਦੇ ਨੇ ਸ਼ਾਮ ਹੋਰੀ ਤੇ ਕਰਦੇ ਆ ਇਹ ਵੀ ਗੱਲ ਦਲਤ ਮੁੰਡਿਆਂ ਵਿੱਚੋਂ ਤਾਂ ਇੱਕ ਅੱਧਾ ਹੀ ਸਾਰਾਂ ਦੀ ਰੋਟੀ ਪਕਾ ਦਿੰਦਾ ਤੇ ਬਾਕੀ ਸਾਰੇ ਮੌਜ ਨਾਲ ਫਿਰਦੇ ਰਹਿੰਦੇ ਪਰ ਸਿੱਖ ਮੁੰਡੇ ਨੂੰ ਹਰ ਵਾਰੀ ਆਪਣੇ ਇਕੱਲੇ ਵਾਸਤੇ ਵੱਖਰੀ ਰੋਟੀ ਪਕਾਣੀ ਪੈਂਦੀ ਸੀ ਉਸ ਦੀ ਬੋਲ ਚਾਲ ਵਿੱਚ ਭਦਰ ਸਿੰਘ ਨੂੰ ਕੁਝ ਸਾਂਝ ਦੀ ਸੀ ਤੇ ਉਸ ਨਾਲ ਗੱਲ ਹੀ ਲੱਗ ਗਏ ਛੋਰਾ ਤੂੰ ਕੌਣ ਹੋ ਨਾਈ ਚੱਠਾ ਭਦਰ ਸਿੰਘ ਦਾ ਡਰ ਠੀਕ ਨਿਕਲਿਆ ਸੀ ਜਿਹੜੇ ਪਿੰਡੋਂ ਚਮਕਿਆਂ ਤੋਂ ਤੁਹਾਡਾ ਭੋਏ ਪੰਡਾ ਕਿੱਥੇ ਗਿਆ ਭੋਏ ਗਹਿਣੇ ਪਈਏ ਤੇਰਾ ਬਾਪ ਹੁਣ ਕੀ ਕਰਦਾ ਹੈ ਬਾਪ ਗੁਜ਼ਰ ਗਿਆ ਇਸ ਮੁੰਡੇ ਨੂੰ ਇਸ ਤਰ੍ਹਾਂ ਵੱਲਾ ਜਾਂ ਫਸਿਆ ਵੇਖ ਕੇ ਭਦਰ ਸਿੰਘ ਦਾ ਦਿਲ ਵਿੰਨਿਆ ਗਿਆ ਜਿਵੇਂ ਉਸ ਮੁੰਡੇ ਨੂੰ ਉੱਥੋਂ ਕੱਢ ਕੇ ਆਪਣੇ ਘਰ ਲੈ ਜਾਏ ਉਸ ਦੀ ਜਾਨ ਸੌਖੀ ਹੋ ਸਕਦੀ ਸੀ ਢੇਰ ਸਾਲ ਪਹਿਲਾਂ ਉਹ ਚੱਠਿਆਂ ਦੀ ਕਾਨੂੰਨ ਉਸ ਤਰ੍ਹਾਂ ਔਖੀ ਥਾਂ ਰਹਿੰਦਿਆਂ ਵੇਖ ਕੇ ਆਪਣੇ ਘਰ ਲੈ ਗਿਆ ਸੀ ਪਰ ਹੁਣ ਤੇ ਦਿਨ ਹੀ ਕੁਝ ਹੋਰ ਤਰ੍ਹਾਂ ਦੇ ਆ ਗਏ ਸਨ ਹਰ ਪਾਸੇ ਲੋਕ ਉਸ ਦੇ ਹੱਥਾਂ ਵਿੱਚੋਂ ਤਿਲਕ ਤਿਲਕ ਕੇ ਬਾਹਰ ਨਿਕਲਦੇ ਜਾ ਰਹੇ ਸਨ ਕਿਧਰੇ ਚੱਠੇ ਚੱਠਾਂ ਦੇ ਬਰਖਲਾ ਹੋਟਾਂ ਪਾ ਰਹੇ ਸਨ ਕਿਧਰੇ ਕੋਈ ਚੱਠਾ ਟਾਂਗਾ ਵਾਂਂਦਾ ਸੀ ਉਸ ਦੀ ਵੋਟੀ ਝੋਰਾ ਨੂੰ ਰੋਟੀਆਂ ਖਵਾਉਂਦੀ ਸੀ ਕਿਧਰੇ ਉਸ ਦਾ ਕੋਈ ਮੁੰਡਾ ਖਤਰੀ ਤਸੀਮਦਾਰ ਦੇ ਭਾਂਡੇ ਮਾਈ ਦਾ ਸੀ ਹਰ ਇੱਕ ਦਾ ਵੱਖੋ ਵੱਖ ਪਾਸੇ ਮੂੰਹ ਸੀ ਬਰਾਦਰੀ ਦੀ ਕੱਖ ਵਿੱਚੋਂ ਨਿਕਲ ਕੇ ਲੋਕ ਉਪਰੀ ਉਪਰੀ ਥਾਈਂ ਸਾਂਝਾ ਜੋੜ ਰਹੇ ਸਨ ਤੇ ਇਸ ਰਾਖੇ ਮੁੰਡੇ ਵਾਂਗ ਜੋ ਨਹੀਂ ਜੋੜਦੇ ਸਨ ਇਹਨਾਂ ਉਪਰੀਆਂ ਥਾਵਾਂ ਵਿੱਚ ਰੱਜਦੇ ਮੱਚਦੇ ਨਹੀਂ ਸਨ ਉਹ ਔਖੇ ਰਹਿੰਦੇ ਸਨ ਨਹੀਂ ਉਹ ਇਸ ਮੁੰਡੇ ਨੂੰ ਘਰ ਨਹੀਂ ਲਿਜਾਏਗਾ ਇੱਕ ਅੱਦੇ ਮੁੰਡੇ ਨੂੰ ਘਰ ਲਜਾਇਆ ਹੁਣ ਉਸ ਦੀ ਬਰਾਦਰੀ ਦਾ ਇਕੱਠ ਤੇ ਇੱਜ਼ਤ ਕਾਇਮ ਨਹੀਂ ਰਹਿ ਸਕਦੀ ਸੀ ਭਦਰ ਸਿੰਘ ਨੂੰ ਇਸ ਤਰ੍ਹਾਂ ਲੱਗਾ ਜਿਵੇਂ ਵਗਦੇ ਦਰਿਆ ਵਿੱਚ ਉਸ ਦੀ ਤੂੜੀ ਦੀ ਪੰਡ ਖੁੱਲ ਗਈ ਸੀ ਸਾਰੇ ਇਕ ਆਖਾ ਪੋ ਆਪਣੇ ਦਰਿਆ ਦੀ ਰੋੜ ਵਿੱਚ ਰੋੜਦੇ ਜਾ ਰਹੇ ਸਨ ਇੱਕ ਅੱਦੇ ਕੱਖ ਨੂੰ ਫੜਿਆ ਹੁਣ ਕੀ ਸੌਰ ਸਕਦਾ ਸੀ ਇਸ ਦੇ ਨਾਲ ਹੀ ਖਤਮ ਹੁੰਦੀ ਹੈ ਕਹਾਣੀ ਟੂੜੀ ਦੀ ਪੰਡ ਇਸ ਕਹਾਣੀ ਦੇ ਅੰਤਰੇ ਵਿੱਚ ਤਿੰਨ ਸ਼ਬਦ ਆਪਾਂ ਪੜ੍ਹਿਆ ਆ ਆਪੋ ਆਪਣੀ ਦਰਿਆ ਇਹ ਹੀ ਇਸ ਕਹਾਣੀ ਵਿੱਚ ਪੁਲਵੰਤ ਸਿੰਘ ਵਿਰਕ ਦੁਆਰਾ ਦਿੱਤਾ ਗਿਆ ਨਵੇਕਲਾ ਟੂਣਾ ਹੈ ਏਡੀ ਵੱਡੀ ਗੱਲ ਸਿਰਫ ਤਿੰਨ ਸ਼ਬਦਾਂ ਵਿੱਚ ਕਹਿ ਜਾਣੀ ਵਿਰਕ ਵਰਗੇ ਕਹਾਣੀਕਾਰ ਦੇ ਹਿੱਸੇ ਹੀ ਆ ਸਕਦਾ ਹੈ ਸੋ ਦੋਸਤੋ ਇਹ ਸੀ ਕਹਾਣੀ ਟੂੜੀ ਦੀ ਪੰਡ ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਦਿਆ ਕਰੋ ਔਰ ਕਮੈਂਟ ਕਰਕੇ ਦੱਸੋ ਕਿ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਜਿਹੜੇ-ਜਿਹੜੇ ਦੋਸਤ ਚੈਨਲ ਤੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ